ਸੂਰਜ ਮਲਿਕ ਨਾਮ।
ਵੀਰ ਜੀ, ਜਿਹੜੀ ਹੈ ਬਾਬਾ ਜੀ ਦੀ ਦਰਗਾਹ ਵਾ, ਇਹ ਦਰਗਾਹ ਦਾ ਨਾਮ ਦੱਸੋ।
ਦਰਗਾਹ ਵਾ ਪੰਜ ਪੀਰ।
ਤੇ ਕਿੰਨੇ ਸਾਲ ਤੋਂ ਇਹ ਮੇਲਾ ਚੱਲ ਰਿਹਾ ਇੱਥੇ?
ਤੇਤੀ ਸਾਲ ਦਾ ਮੇਲਾ ਚੱਲਦਾ ਪਿਆ ਬੜੀ ਧੂਮ ਧਾਮ ਨਾਲ। ਜਿਹੜੇ ਵੀ ਲੋਕੀ ਆਉਂਦੇ, ਸ਼ਰਧਾ ਮੰਗਦੇ, ਜੋ ਵੀ ਦਿਲੋਂ ਮੰਗਦੇ ਆ, ਸਭ ਮੁਰਾਦਾਂ ਪੂਰੀਆਂ ਹੁੰਦੀਆਂ ਉਹਨਾਂ ਦੀਆਂ।
ਤੇ ਕਿੰਨੇ ਦਿਨ ਦਾ ਹੁੰਦਾ ਇਹ ਮੇਲਾ?
ਤਿੰਨ ਦਿਨ ਦਾ ਮੇਲਾ, ਚੌਵੀ ਦਾ, ਪੱਚੀ ਦਾ, ਛੱਬੀ ਜੁਲਾਈ ਦਾ।
ਤੇ ਜਿਸ ਤਰ੍ਹਾਂ ਸੰਗਤ ਆਈ ਹੈ, ਸੰਗਤ ਵਾਸਤੇ ਕੀ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ ਆ?
ਸੰਗਤ ਵਾਸਤੇ ਵਿਸ਼ੇ ਵਿਸ਼ੇਸ਼ ਪ੍ਰਬੰਧ ਇਹੀ ਹੈ, ਲੰਗਰ ਪਕਾਇਆ ਜਾਂਦਾ ਅਸੀਂ ਸਭ ਕੁਝ ਇੱਥੇ। ਬਾਬੇ ਦੀ ਮਹਿੰਦੀ ਲੱਗਦੀ, ਗਾਣੇ ਬੰਨ੍ਹਦੇ ਸੰਗਤ ਨੂੰ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ, ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ ਉਹਨਾਂ ਨੂੰ।
ਤੇ ਜਿਹੜੀ ਕੱਲ੍ਹ ਦੀ ਮਹਿਫਲ ਹੈ, ਉਹਦੇ ਵਿੱਚ ਕਿਹੜੇ ਕਿਹੜੇ ਮਸ਼ਹੂਰ ਕਵਾਲ ਆ ਰਹੇ ਨੇ?
ਕੱਲ੍ਹ ਦੀ ਮਹਿਫਲ 'ਚ ਆਪਣਾ ਇੱਕ ਸਹਾਰਨਪੁਰ ਤੋਂ ਆ ਚਿਸ਼ਤੀ, ਅਮਰ ਚਿਸ਼ਤੀ, ਇੱਕ ਪਰਵੇਜ਼ ਆਲਮ ਵੀ ਹੈ। ਉਹਨਾਂ ਦਾ ਸ਼ਾਇਦ ਟਾਈਮ ਕੱਚਾ ਪੱਕਾ ਨਾ ਹੋਵੇ, ਕਿਉਂਕਿ ਕਨਫਰਮ ਨਹੀਂ ਆਇਆ ਉਹਨਾਂ ਦਾ। ਹੋਰ ਵੀ ਦੋ ਤਿੰਨ ਤੋਂ ਕਵਾਲ ਹੈਗੇ, ਬਟਾਲੇ ਦੇ ਇੱਕ, ਹੋਰ ਤਿੰਨ ਚਾਰ ਦਾ ਮੇਨ ਮੇਨ ਇੱਥੋਂ ਦੀ ਹੈਗੀਆਂ ਕੁਆਲਿਟੀਆਂ।
ਆ ਰਹੀ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ?
ਸਾਰੀ ਸੰਗਤ ਸੰਗਤ ਨੂੰ ਆਪਾਂ ਇਹੀ ਸੰਦੇਸ਼ ਦੇਣਾ ਚਾਹਾਂਗੇ, ਜੋ ਵੀ ਇੱਥੇ ਦਿਲੋਂ ਮੰਗੇਗਾ, ਉਹਨਾਂ ਦਾ ਪੂਰਾ ਪੂਰਾ ਵਿਸ਼ਵਾਸ ਹੈਗਾ ਬਾਬਾ ਜੀ ਕੋਲ ਮਿਲੇਗਾ। ਤੇ ਇੱਥੇ ਸੱਚਾ ਸਲਾਮ ਕਰਨ ਆਇਆ ਕਰਨ, ਮੇਲੇ ਦੇ ਹਾਜ਼ਰੀਆਂ ਭਰਿਆ ਕਰਨ, ਬਾਬਾ ਜੀ ਦਾ ਪ੍ਰਸ- ਆਸ਼ੀਰਵਾਦ ਪ੍ਰਾਪਤ ਕਰੇਗਾ। ਨਾਰੇ ਹੈਦਰੀ, ਮੌਲਾ ਕਰੀਮ ਸਾਬਿਰ, ਮੌਲਾ ਕਰੀਮ ਸਾਬਿਰ, ਸਾਬਰ ਕੇ ਪੀਰ,
ਯਾ ਅਲੀ, ਦਾਤਾ ਕਰੀਮ ਸਾਬਿਰ, ਦਾਤਾ ਕਰੀਮ ਸਾਬਿਰ, ਹਕ ਫਰੀਦ ਯਾ ਫਰੀਦ, ਹਕ ਫਰੀਦ ਯਾ ਫਰੀਦ, ਯਾ ਮੋਇਨ, ਯਾ ਮੋਇਨ,
ਸਾਬਰ ਕੇ ਪੀਰ, ਹਕ ਮੋਇਨ, ਹਕ ਮੋਇਨ, ਨਾਰੇ ਹੈਦਰੀ।
ਯਾ ਅਲੀ।
ਜੀ, ਮੈਂ ਭਗਤ ਸੁਖਦੇਵ, ਦਰਗਾਹ ਬਾਬਾ ਪੰਜ ਪੀਰ ਗਿਲਵਾਲੀ ਗੇਟ ਵਿਖੇ ਤਕਰੀਬਨ ਇੱਥੇ ਇੱਕੀ ਸਾਲ ਤੋਂ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਔਰ ਇਸ ਦਰਬਾਰ ਦੀ ਬਣਨ ਦੀ ਜਿਹੜੀ ਹਿਸਟਰੀ ਹੈ, ਸਭ ਤੋਂ ਪਹਿਲਾਂ ਸੜਕ ਦੇ ਬਾਹਰ ਐਕਸੀਡੈਂਟ ਬੜੇ ਹੁੰਦੇ ਸੀ। ਸਭ ਤੋਂ ਪਹਿਲਾਂ ਇੱਥੇ ਭਗ- ਭੱਤੋ ਪ੍ਰਧਾਨ, ਜਿਹੜੇ ਸਾਡੇ ਪ੍ਰਧਾਨ ਵਿਜੇ ਮਲਿਕ ਜੀ ਨੇ, ਉਹਨਾਂ ਦੀ ਮਾਤਾ ਜੀ ਭੱਤੋ ਪ੍ਰਧਾਨ ਨੇ ਸਭ ਤੋਂ ਪਹਿਲਾਂ ਇੱਕ ਚਿਰਾਗ ਲਗਾਇਆ ਗਿਆ ਜਿਹੜਾ ਅੱਗੇ ਅੰਦਰ ਕਮਰੇ 'ਚ ਹੈ। ਉਹ ਚਿਰਾਗ ਲਗਾਉਣ ਤੋਂ ਬਾਅਦ ਉਹ ਐਕਸੀਡੈਂਟ ਜਿਹੜੇ ਸੀ ਨਾ, ਬਾਬਾ ਜੀ ਦੀ ਕਿਰਪਾ ਦੇ ਨਾਲ ਹੋਣੇ ਬੰਦ ਹੋ ਗਏ। ਉਸ ਤੋਂ ਬਾਅਦ ਇਸ ਦਰਬਾਰ ਦੀ ਮਹਿਮਾ ਜਿਹੜੀ ਆ ਦਿਨ ਬ ਦਿਨ ਅੱਗੇ ਵੱਧਦੀ ਗਈ ਆ। ਮਹਿਮਾ ਵਧੀ ਵੀ ਕਿਸ ਕਿਸ ਤਰ੍ਹਾਂ ਵੱਧਦੀ ਆ? ਗੱਲਾਂ ਨਾਲ ਨਹੀਂ ਵੱਧਦੀ। ਕੋਈ ਦਰਬਾਰ 'ਚ ਆਉਂਦਾ, ਉਹਨੂੰ ਅਗਰ ਕੋਈ ਨਜ਼ਰ ਆਉਂਦਾ, ਉਹਨੂੰ ਕੁਝ ਮਿਲਦਾ, ਉਹ ਨਾਲ ਦੋ ਨੂੰ ਹੋਰ ਲੈ ਕੇ ਆਉਂਦਾ। ਇਸੇ ਤਰ੍ਹਾਂ ਹੀ ਕਰਦੇ ਕਰਦੇ ਸਿਰਫ ਇਹ ਪੰਜਾਬ ਦੇ ਅੰਦਰ ਹੀ ਨਹੀਂ, ਬਲਕਿ ਦਿੱਲੀ ਤੱਕ ਦੀ ਸੰਗਤ ਜਿਹੜੀ ਹੈ ਉਹ ਇੱਥੇ ਦਰਬਾਰ ਦੇ ਵਿੱਚ ਆਉਂਦੀ ਹੈ। ਇਹ ਸਾਡਾ ਤੇਤੀਵਾਂ ਉਰਸ ਚੱਲ ਰਿਹਾ ਔਰ ਇਸ ਉਰਸ ਦੇ ਅੰਦਰ ਮਹਾਨ ਸ਼ਖਸੀਅਤਾਂ ਵੀ ਆਉਂਦੀਆਂ ਨੇ, ਆਮ ਜਨਤਾ ਵੀ ਆਉਂਦੀ ਹੈ, ਵੀ ਆਈ ਪੀ ਵੀ ਆਉਂਦੇ ਨੇ ਤੇ ਸਾਡੇ ਵਰਗੇ ਵੀ ਆਉਂਦੇ ਨੇ।
ਸੰਗਤ ਨੂੰ ਕੀ ਸੰਦੇਸ਼ ਦੇਵੋਗੇ ਆਪਣੇ ਵੱਲੋਂ?
ਦੇਖੋ ਜੀ, ਸੰਗਤ ਦੇ ਸ- ਅੱਗੇ ਸਾਡਾ ਇੱਕੋ ਹੀ ਇੱਕ ਸੰਦੇਸ਼ ਹੈ ਦਰਬਾਰ ਦੀ ਤਰਫੋਂ, ਖਾਸ ਤੌਰ ਤੇ ਯੰਗ ਬਲੱਡ ਵਾਸਤੇ। ਇਹ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਚੱਲਿਆ ਹੈ, ਅਸੀਂ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣ, ਨਸ਼ੇ ਨੂੰ ਛੱਡਣ ਔਰ ਆਪਣਾ ਜਿਹੜਾ ਧਿਆਨ ਹੈ, ਆਪਣਾ ਜਿਹੜਾ ਦਿਮਾਗ ਹੈ, ਆਪਣਾ ਜਿਹੜਾ ਸਰੀਰ ਹੈ, ਕਿਸੇ ਵੀ ਧਾਰਮਿਕ ਸੰਸਥਾ ਦੇ ਨਾਲ ਲਗਾਉਣ, ਆਪਣੀ ਧਾਰਮਿਕ ਸੰਸਥਾ ਦੇ ਨਾਲ ਜੁੜਨ, ਤਾਂ ਕਿ ਉਹਨਾਂ ਨੂੰ ਉੱਥੋਂ ਕੋਈ ਸਿੱਖਿਆ ਮਿਲੇ, ਤਾਂ ਕਿ ਉਹ ਜਿਹੜੇ ਨਸ਼ਾ ਕਰਦੇ ਨੇ ਉਹਦੇ ਤੋਂ ਦੂਰ ਹੋ ਸਕਣ। ਅਗਰ ਉਹ ਨਸ਼ੇ ਤੋਂ ਦੂਰ ਹੋਣਗੇ ਤਾਂ ਸਾਡੀ ਜਿਹੜੀ ਨੈਕਸਟ ਜਨਰੇਸ਼ਨ ਉਹ ਕਿਹੜੇ ਦਿਨ ਸੁਖੀ ਹੋ ਜਾਏਗੀ। ਘਰ ਦੇ ਬਜ਼ੁਰਗ ਜਿਹੜੇ ਨੇ ਉਹ ਸੁਖੀ ਹੋ ਜਾਣਗੇ, ਘਰ ਦੇ ਬੱਚੇ ਜਿਹੜੇ ਨੇ ਉਹ ਸੁਖੀ ਹੋ ਜਾਣਗੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਨਸ਼ਾ ਦੂਰ ਹੋਵੇ, ਨਸ਼ਾ ਦੂਰ ਕਰਨ ਬੱਚੇ, ਬੱਚੇ ਸੰਸਥਾਵਾਂ ਨਾਲ ਜੁੜਨ, ਧਾਰਮਿਕ ਸੰਸਥਾਵਾਂ ਨਾਲ ਜੁੜਨ, ਆਉਣ, ਉੱਥੇ ਬੈਠਣ। ਇਹ ਨਹੀਂ ਅਸੀਂ ਕਹਿੰਦੇ ਦਰਬਾਰ ਪੰਜਾਂ ਪੀਰਾਂ ਦੇ ਆਓ, ਕਿਸੇ ਨੂੰ ਜਿਸ ਨੂੰ ਵੀ ਉਹ ਮੰਨਦੇ ਨੇ ਉਸ ਦੇ ਨਾਲ ਜੁੜਨ। ਧਰਮ ਤੇ ਸਾਰੇ ਇੱਕੋ ਹੀ ਨੇ ਔਰ ਹਰ ਕੋਈ ਜਿਹੜਾ ਅੱਛੀ ਸੀਖ ਹੀ ਦਿੰਦਾ ਹੈ। ਤੇ ਅਸੀਂ ਵੀ ਉਹੀ ਚਾਹਾਂਗੇ ਕਿ ਬੱਚੇ ਜਿਹੜੇ ਨੇ ਨਾਲ ਜੁੜਨ ਕਰਦਾ।
ਜਿੰਨੀ ਦੇਰ ਤੱਕ ਪਹਿਲਾਂ ਭੱਤੋ ਪ੍ਰਧਾਨ ਸੀਗੀ, ਉਸ ਤੋਂ ਬਾਅਦ ਉਹ ਇਸ ਨਾਚੀਜ਼ ਨੂੰ ਇੱਕੀ ਸਾਲ ਹੋ ਗਏ ਨੇ ਇੱਥੇ ਦਰਬਾਰ 'ਤੇ ਬੈਠਿਆ।
ਸੰਗਤ ਨੂੰ ਵਧਾਈ ਦੇ ਦਿਓ ਆਪਣੇ।
ਔਰ ਮੈਂ ਸਭ ਤੋਂ ਪਹਿਲਾਂ ਇਹ ਤੇਤੀਸਵੇਂ ਉਰਸ ਦੀ ਸਾਰੇ ਅਮਰ ਵਾਸੀਆਂ ਨੂੰ, ਜਿਹੜੀ ਬਾਹਰੋਂ ਸੰਗਤ ਆਤੀ ਉਹਨਾਂ ਨੂੰ ਵੀ ਤੇ ਜਿਹੜੇ ਆਏ ਹੋ ਜੀ ਦੇ ਸਭ ਨੂੰ ਮੈਂ ਲੱਖ ਲੱਖ ਵਧਾਈਆਂ ਦੇਣਾ।
ਹਾਂਜੀ, ਇਹ ਦਰਬਾਰ ਗਲਵਾਲੀ ਗੇਟ ਪੰਜ ਪੀਰ ਦਰਬਾਰ ਅੱਜ ਤੇਤੀਵਾਂ ਮੇਲਾ ਮਨਾਇਆ ਜਾ ਰਿਹਾ ਹੈ। ਇਸ ਦਰਬਾਰ ਦਾ ਨੀਂਹ ਪੱਥਰ ਰੱਖਣ ਵਾਲੇ ਭੱਤੋ ਪ੍ਰਧਾਨ ਜੀ, ਇਸ ਦਰਬਾਰ 'ਤੇ ਅੱਜ ਤੇਤੀਵਾਂ ਮੇਲਾ। ਮੈਂ ਸ ਅਸ਼ੋਕ ਕੁਮਾਰ, ਮੇਰੇ ਮੁਰਸ਼ਿਦ ਸਰਜੀਤ ਸ਼ਾਹ ਜੀ, ਮੈਂ ਇਹੋ ਸਪੀਚ ਦੇ ਰਿਹਾ ਕਿ ਇੱਥੇ ਵੱਧ ਤੋਂ ਵੱਧ ਆ ਕੇ ਸੇਵਾ ਕਰੋ। ਇੱਥੇ ਹਰ ਇੱਕ ਦੇ ਮਨ ਦੀ ਦੁਆ ਪੂਰੀ ਹੁੰਦੀ ਆ, ਝੋਲੀਆਂ ਭਰੀਆਂ ਜਾਂਦੀਆਂ ਨੇ, ਕੋਈ ਖਾਲੀ ਨਹੀਂ ਜਾਂਦਾ। ਮੈਂ ਕਾਦਰੀ ਹੋ ਕੇ ਵੀ ਇਸ ਦਰਬਾਰ 'ਤੇ ਜ਼ਰੂਰ ਹਾਜ਼ਰੀ ਲਾਉਂਦਾ ਹਾਂ। ਖਵਾਜਾ ਪੀਰ ਦਾ ਬੋਲ ਸਾਚੇ।